ਰਿਸ਼ਤਾ ਕਦੇ ਇੱਕ ਪਾਸਾ ਨਹੀਂ ਹੁੰਦਾ ਤੇ ਕਿਸੇ ਰਿਸ਼ਤੇ ਦਾ ਜ਼ਿਕਰ ਹੁੰਦਿਆਂ ਹੀ ਦੋ ਨਾਂ ਆਉਣਾ ਸੁਭਾਵਿਕ ਹੈ, ਕਿਉਂਕਿ ਹੱਥ ਨੂੰ ਹੱਥ ਤਾਂ ਹੀ ਸਾਂਝ ਤੇ ਰਿਸ਼ਤਾ ਬਣਦਾ ਹੈ। ਕਹਾਣੀ ਹੈ ਪਰਿਵਾਰਕ ਰਿਸ਼ਤੇ ਨਿਭਾਉਂਦੇ ਮਨਦੀਪ ਦੀ। ਮਨਦੀਪ ਸਿੰਘ ਆਪਣੇ ਪਰਿਵਾਰ ਵਿੱਚ ਮਸਤ, ਇੱਕ ਹੱਸਦਾ-ਖੇਡਦਾ ਪਰਿਵਾਰ, ਸੁਚੱਜੀ ਪਤਨੀ ਤੇ ਦੋ ਬੱਚੇ। ਸੁਭਾਅ ਵੱਲੋਂ ਬਹੁਤ ਸਹਿਜ ਤੇ ਆਏ-ਗਏ ਦਾ ਪੂਰਾ ਸਤਿਕਾਰ ਕਰਦਾ ਸੀ। ਉਸ ਨੂੰ ਰਿਸ਼ਤੇ ਨਿਭਾਉਣ ਦਾ ਬਹੁਤ ਚਾਅ ਸੀ। ਹਰ ਦਿਨ ਤਿਉਹਾਰ, ਸੁੱਖ-ਦੁੱਖ ਪਰਿਵਾਰ ਵਿੱਚ ਰਹਿ ਕੇ ਮਨਾਉਂਦਾ ਸੀ। ਸਹੁਰੇ-ਪੇਕੇ ਉਸ ਦੀ ਚੰਗੀ ਪਕੜ ਸੀ। ਸਾਰੇ ਉਸ ਨੂੰ ਮੰਨਦੇ ਤੇ ਪਿਆਰ-ਸਤਿਕਾਰ ਕਰਦੇ ਸਨ। ਉਸ ਨੂੰ ਮਹਿਮਾਨ ਨਿਵਾਜ਼ੀ ਦਾ ਬਹੁਤ ਸ਼ੌਕ ਸੀ ਤੇ ਸ਼ਾਇਦ ਹੀ ਕੋਈ ਮੌਕਾ ਉਸ ਛੱਡਿਆ ਹੋਵੇ ਕਿਸੇ ਨੂੰ ਖੁਸ਼ ਕਰਨ ਦਾ। ਪਰ ਵੇਲਾ ਇੱਕੋ ਜਿਹਾ ਨਹੀਂ ਰਹਿੰਦਾ। ਕਰੋਨਾ ਤੋਂ ਬਾਅਦ ਬਹੁਤੇ ਘਰਾਂ ਵਾਂਗੂੰ ਉਸ ਦਾ ਕੰਮ ਧੰਦਾ ਵਿਗੜ ਗਿਆ। ਪਹਿਲਾਂ ਸੌਖੀ ਹੱਥ ਆਉਂਦੀ ਕਮਾਈ ਸੀ ਤੇ ਹੁਣ ਹੱਥ ਤੰਗ ਸੀ। ਹਾਲਾਤ ਕੋਈ ਮਾੜੇ ਵੀ ਨਹੀਂ ਸਨ, ਪਰ ਕਰੋਨਾ ਤੋਂ ਬਾਅਦ ਸੋਚ ਵਿੱਚ ਆਇਆ ਬਦਲਾਅ ਉਸ ਨੂੰ ਬਦਲ ਰਿਹਾ ਸੀ। ਹੁਣ ਉਹ ਪਹਿਲਾਂ ਵਾਂਗੂੰ ਖੁੱਲ੍ਹੇ ਹੱਥ ਦਾ ਨਹੀਂ ਸੀ, ਪਰ ਇਸ ਪਿੱਛੇ ਉਸ ਦੀਆਂ ਮਜਬੂਰੀਆਂ ਸਨ। ਪਰ ਉਸ ਮਹਿਸੂਸ ਕੀਤਾ ਕਿ ਖਾਲੀ ਉਹ ਨਹੀਂ ਬਦਲਿਆ, ਆਸ-ਪਾਸ ਬਾਕੀ ਵੀ ਇਸੇ ਰਾਹ ਵਿੱਚ ਦਿਖੇ। ਉਸ ਨੂੰ ਜਿਹੜੇ ਖਿੜੇ ਚਿਹਰੇ ਆਉਂਦੇ ਵਿਖਦੇ ਸੀ, ਉਹ ਨਜ਼ਰਾਂ ਚੁਰਾਉਂਦੇ ਦਿਖੇ, ਜਦਕਿ ਉਹ ਆਰਥਿਕ ਪੱਖੋਂ ਕਾਫ਼ੀ ਜ਼ਿਆਦਾ ਤਕੜੇ ਸਨ। ਉਹ ਇਹ ਸਭ ਵੇਖ ਕੇ ਹੈਰਾਨ ਸੀਗਾ। ਇਨ੍ਹਾਂ ਹਾਲਾਤਾਂ ਵਿੱਚ ਵੀ ਉਹ ਜੂਝਦਾ ਪਰੇਸ਼ਾਨ ਸੀ ਤੇ ਸ਼ਰੀਕੇ ਵਿੱਚ ਕਿ ਸਭ ਕੁਝ ਉਸਦੇ ਹੱਥੋਂ ਛੁੱਟ ਕਿਉਂ ਰਿਹਾ ਸੀ। ਕਾਰਨ ਸਮਝ ਨਹੀਂ ਸੀ ਆ ਰਿਹਾ। ਉਹ ਇੱਕ ਦਰਸ਼ਕ ਵਾਂਗ ਵੇਖ ਰਿਹਾ ਸੀ। ਇੱਕ ਦਿਨ ਉਸ ਦਾ ਜਿਗਰੀ ਯਾਰ ਤੇਜਵੀਰ ਉਸ ਨੂੰ ਮਿਲਣ ਆਇਆ। ਉਹ ਘੁੱਟ ਕੇ ਜੱਫੀ ਚਾੜ ਮਿਲਿਆ ਤੇ ਚਿਹਰੇ 'ਤੇ ਰੌਣਕ ਜਿਹੀ ਆ ਗਈ। ਚਾਹ-ਪਾਣੀ ਨਾਲ ਗੱਲਾਂ-ਬਾਤਾਂ ਹੋਈਆਂ ਤੇ ਉਸ ਨੇ ਚਿਹਰੇ ਮਗਰ ਉਦਾਸੀ ਤੇ ਹਾਸੇ ਪਿੱਛੇ ਚੁੱਪ ਦਾ ਕਾਰਨ ਪੁੱਛਿਆ। ਜਿਗਰੀ ਯਾਰ ਸੀ ਤੇ ਸੁਭਾਅ ਬਹੁਤ ਸਹਿਜ ਸੀ, ਇਸੇ ਲਈ ਮਨਦੀਪ ਉਸ ਨਾਲ ਹਰ ਗੱਲ ਕਰ ਲੈਂਦਾ ਸੀ ਤੇ ਉਸ ਤੋਂ ਸਹੀ ਸਲਾਹ ਵੀ ਮਿਲਦੀ ਸੀ। ਉਸ ਸਾਰੀ ਗੱਲ ਦੱਸੀ। ਉਹ ਮੁਸਕਰਾ ਪਿਆ, ਕਹਿੰਦਾ, "ਤੂੰ ਵੱਟਿਆਂ ਤੋਂ ਪਰੇਸ਼ਾਨ ਹੈਂ?" ਮੈਂ ਕਿਹਾ, "ਕਿਹੜੇ ਵੱਟੇ?" ਕਹਿੰਦਾ, "ਹਾਂ, ਵੱਟੇ। ਹਰ ਬੰਦਾ ਕਈ ਤਰ੍ਹਾਂ ਦੇ ਰਿਸ਼ਤਿਆਂ ਵਿੱਚ ਬੰਨ੍ਹਿਆ ਜ਼ਿੰਦਗੀ ਕੱਟਦਾ ਹੈ, ਪਰ ਸਭ ਨਾਲ ਇੱਕੋ ਜਿਹੀ ਸਾਂਝ ਨਹੀਂ ਹੁੰਦੀ। ਕਈ ਵਾਰ ਬੰਦਾ ਕਿਸੇ ਗੱਲ ਮਗਰੋਂ ਜਾਂ ਪਰੇਸ਼ਾਨੀ ਵੱਲੋਂ ਕਦਮ ਖਿੱਚੇ ਤਾਂ ਉਹ ਰਿਸ਼ਤੇ ਇੱਕਦਮ ਖਿੱਲਰ ਜਾਂਦੇ ਹਨ, ਜਿਵੇਂ ਹੱਥ ਵਿੱਚ ਫੜੇ ਵੱਟੇ ਹੋਣ, ਜੋ ਮੁੱਠੀ ਖੋਲ੍ਹਦਿਆਂ ਹੀ ਗਿਰ ਗਏ। ਰਿਸ਼ਤੇ ਉਹ ਜੋ ਦੋਹਾਂ ਪਾਸਿਓਂ ਬੰਨ੍ਹਿਆ ਹੋਵੇ। ਜੇ ਕਿਸੇ ਕਾਰਨ ਇੱਕ ਨੇ ਹੱਥ ਛੱਡ ਛੱਡਿਆ ਪਰ ਦੂਜਾ ਨਾ ਛੱਡੇ, ਮਤਲਬ ਅੱਗੇ ਹੋ ਕੇ ਕਾਰਨ ਪੁੱਛੇ, ਨਾਲ ਆ ਖੜ੍ਹਾ ਹੋਵੇ। ਨਹੀਂ ਤਾਂ ਵੱਟੇ ਅਤੇ ਰਿਸ਼ਤੇ ਵਿੱਚ ਕੀ ਫ਼ਰਕ ਰਹਿ ਗਿਆ?"
ਛੁੱਟਦੇ ਜੋ ਛੁੱਟਦੇ ਹੀ ਗਿਰ ਜਾਏ, ਦੂਰ ਹੋ ਜਾਏ। ਮਤਲਬ ਉਹ ਇੱਕੋ ਪਾਸੇ ਨਿਭ ਰਹੇ ਸੀ, ਦੂਜੇ ਪਾਸੇ ਕੋਈ ਪਕੜ ਨਹੀਂ ਸੀ। ਇਹੋ ਜਿਹੇ ਰਿਸ਼ਤੇ ਕਿੰਨਾ ਕੁ ਚਿਰ ਨਿਭਣਗੇ? ਪਰ ਸੋਚ ਤੇ ਮਿਲੇਗਾ ਕੀ, ਜੋ ਵੇਲੇ ਕੁਵੇਲੇ ਨਾਲ ਵੀ ਨਾ ਖੜ੍ਹਨ। ਨੂੰ ਇਨ੍ਹਾਂ ਕਰਕੇ ਪਰੇਸ਼ਾਨ ਸੀ। ਮਨਦੀਪ ਕਹਿੰਦਾ ਸੀ, ਪਰ ਨਹੀਂ, ਵੱਟੇ ਦੇ ਗਿਰ ਜਾਣ ਦਾ ਅਫ਼ਸੋਸ ਨਹੀਂ, ਕਾਹਦਾ? ਤੇ ਮੁਸਕਰਾ ਪਿਆ। ਚਿਹਰੇ 'ਤੇ ਕੁਝ ਸ਼ਾਂਤੀ ਸੀ। ਉਸਨੂੰ ਲੱਗ ਰਿਹਾ ਸੀ ਜਿਵੇਂ ਉਹ ਅੱਜ ਉਸਨੂੰ ਸੋਚਾਂ ਦੇ ਸਮੁੰਦਰ ਵਿੱਚ ਡੁੱਬ ਰਹੇ ਨੂੰ ਸਹਾਰਾ ਮਿਲਿਆ ਹੋਵੇ। ਰਵਿੰਦਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।